ਸਲੋ ਜੀ, ਮਾਇਆ ਇੰਟੀਰੀਅਰ ਨੇ ਲਾਤੀਆਂ ਬਹੁਤ ਵੱਡੀਆਂ ਆਫਰਾਂ। ਜਿਹੜੇ ਬਾਜ਼ਾਰ 'ਚ ਆ ਕੇ ਤੁਸੀਂ 2-2000 ਦੇ ਰੋਲ ਲੈਂਦੇ ਹੋ, ਲੈ ਜਾਓ 5-500 ਰੁਪਏ 'ਚ। 500 ਰੁਪਏ ਦਾ ਤੁਹਾਨੂੰ ਅਸੀਂ ਰੋਲ ਦੇਣਾ। ਉਸ ਦੇ ਨਾਲ 31 ਅਗਸਤ ਤੋਂ ਪਹਿਲਾਂ ਜੇ ਤੁਸੀਂ 10,000 ਰੁਪਏ ਦੀ ਸ਼ਾਪਿੰਗ ਕਰਦੇ ਹੋ ਤਾਂ ਇਹਦੇ ਨਾਲ ਤੁਹਾਨੂੰ ਇੱਕ ਕਮਰੇ ਦੇ ਪਰਦੇ ਅਸੀਂ ਫ੍ਰੀ ਦੇ ਦੇਣੇ ਆ। ਜੇ ਤੁਸੀਂ ਘਰ ਦੇ ਵਿੱਚ ਰੰਗ ਕਰਾਉਂਦੇ ਹੋ, ਉਹਦੇ ਨਾਲੋਂ ਵੀ ਸਸਤਾ ਪੈਂਦਾ ਵਾਲਪੇਪਰ। ਜੇ ਤੁਸੀਂ ਘਰ ਦੇ ਵਿੱਚ PVC ਦਾ ਕੰਮ ਕਰਾਉਂਦੇ ਹੋ, ਉਹਦੇ ਨਾਲੋਂ ਵੀ ਪੈਂਦਾ ਸਸਤਾ ਵਾਲਪੇਪਰ। ਜੇ ਤੁਸੀਂ ਆਪਣੇ ਘਰ ਦੇ ਵਿੱਚ ਲੱਕੜ ਦਾ ਕੰਮ ਕਰਾਉਂਦੇ ਹੋ, ਉਹਦੇ ਨਾਲੋਂ ਵੀ ਬਹੁਤ ਸਸਤਾ ਕੰਮ ਪੈਂਦਾ ਵਾਲਪੇਪਰ ਦਾ।
ਸਾਰਾ ਮਾਲ ਰੀਫਿਲ ਹੋਇਆ ਨਵਾਂ।
ਅੱਛਾ, ਹਜੇ ਲੇਟੈਸਟ ਆਇਆ ਇਹ ਨਵੀਂ ਵੈਰਾਈਟੀ।
ਆ ਕੰਟੇਨਰ ਅੱਜ ਆਇਆ ਹੀ ਹੈ, ਸਵੇਰੇ ਲਾਇਆ ਸਾਰਾ ਇਹ ਹੁਣ ਲਾਈ ਜਾਂਦੇ ਆ ਮਾਲ ਮੁੰਡੇ ਫਲੋਰ ਦੇ ਵਿੱਚ।
ਬਾਈ ਜੀ, ਇਹ ਤਾਂ ਮੈਂ ਦੇਖ ਰਿਹਾ ਵੀ ਡਿਜ਼ਾਈਨਿੰਗ ਬੜੀ ਸੋਹਣੀ ਹੈਗੀ ਆ, ਬੜੀ ਸੋਹਣੀ ਲੁੱਕ।
ਇਹ ਸਾਰੀ ਲੇਟੈਸਟ ਡਿਜ਼ਾਈਨਿੰਗ ਹੈ ਜੀ, ਟੋਟਲ ਨਵਾਂ ਮਾਲ ਹੈ ਜੀ ਇਹ। ਵੈਸੇ ਨਾ ਹੋਲਸੇਲ ਵੀ 2000 ਚ ਹੋ ਰਿਹਾ ਮਾਲ, ਹੁਣ ਤਾਂ 25-2500 ਚ ਵਿਕਦਾ ਪਿਆ ਮਾਲ ਸਾਰਾ ਇਹ।
ਹਾਂਜੀ, ਓਕੇ। ਆਪਣਾ ਰੇਟ ਕੀ ਆ?
ਆਪਣਾ 1000 ਰੁਪਏ, ਜਿਹੜਾ ਮਰਜ਼ੀ ਲੈ ਲਓ, ਚਾਹੇ ਡੀਸੀ ਦਾ ਮਾਲ ਲੈ ਲਓ, ਇਹ ਵੀ 1000 ਰੁਪਏ
ਅੱਛਾ, ਲਗਜ਼ਰੀ ਵਾਲਪੇਪਰ ਵੀ 1000 ਰੁਪਏ ਚ ਕਰਤੇ ਆ।
ਸਾਰਾ 1000 ਰੁਪਏ ਚ ਕਰਤਾ।
ਇੱਥੇ ਵੀ ਤੁਹਾਨੂੰ ਦੱਸਤਾ, 10,000 ਦੀ ਸ਼ਾਪਿੰਗ ਕਰੋ ਸਿਰਫ 10,000 ਰੁਪਏ ਦੀ, ਤੁਹਾਨੂੰ ਇੱਕ ਕਮਰੇ ਦੇ ਜਿਹੜੇ ਪਰਦੇ ਅਸੀਂ ਫ੍ਰੀ ਦੇ ਰਹੇ ਆ। ਇਹ ਲਗਜ਼ਰੀ ਲੁੱਕ ਵਾਲੇ ਦੇ ਰਹੇ ਆ। ਚੈਲੰਜ ਹੈ, ਜੇ ਕੋਈ 2000 ਤੋਂ ਘੱਟ ਦੇ ਜਾਵੇ, ਅਸੀਂ 1000 ਚ ਦੇਵਾਂਗੇ।
ਜਿਹੜਾ ਬੰਦਾ ਵੀਡੀਓ ਸ਼ੇਅਰ ਕਰਦਾ ਉਹ ਸਾਨੂੰ ਸਕਰੀਨਸ਼ਾਟ ਭੇਜੇ, ਸਕਰੀਨਸ਼ਾਟ ਭੇਜੇ, ਅਸੀਂ ਉਹਦੇ ਸਕਰੀਨਸ਼ਾਟ ਇੱਕ ਮਹੀਨੇ 'ਚ ਮਤਲਬ ਕੰਪੇਅਰ ਕਰ ਲਾਂਗੇ, ਠੀਕ ਹੈ ਜੀ। ਉਹਨੂੰ ਇੱਕ ਕਮਰਾ 10 ਬਾਏ 10 ਦਾ ਫ੍ਰੀ ਵਾਲਪੇਪਰ ਦਾਂਗੇ, ਜਿਹੜਾ ਮਰਜ਼ੀ ਲੈ ਲਿਆ।
ਆਹ ਦੇਖੋ, ਜਿਹੜੇ ਬਾਜ਼ਾਰ ਦੇ ਵਿੱਚ 45-4500 ਰੁਪਏ ਦੇ ਵਾਲਪੇਪਰ ਲੈਂਦੇ ਹੋ, ਲੈ ਜਾਓ 1500 ਰੁਪਏ ਚ।
ਸਾਰਾ।
4500 ਵਾਲਾ ਵਾਲਪੇਪਰ 1500 ਚ। ਕਿਆ ਤੁਸੀਂ ਵਾਲਪੇਪਰ ਚੈੱਕ ਕਰ ਲਓ, ਪੂਰਾ ਤਰਪਾਲ ਵਰਗਾ ਮੋਟਾ ਵਾਲਪੇਪਰ ਆ, ਵਾਟਰਪ੍ਰੂਫ ਵਾਲਪੇਪਰ ਦੇ ਰਹੇ ਆ। ਜਿਹੜੇ ਬਾਜ਼ਾਰ ਦੇ ਵਿੱਚ ਇਹਦੇ ਨਾਲ ਦੇ ਤੁਸੀਂ 3-3000 ਰੁਪਏ ਦੀ ਵਾਲਪੇਪਰ ਲੈਂਦੇ ਹੋ, 3-3000 ਚ, ਅਸੀਂ ਜ਼ਿੰਮੇਵਾਰੀ ਨਾਲ ਗੱਲ ਕਰ ਰਹੇ ਹਾਂ, ਤੁਸੀਂ ਸਾਡੇ ਕੋਲੋਂ ਲੈ ਜਾਓ 700 ਰੁਪਏ ਚ।
ਜੇ ਤੁਸੀਂ ਕੋਈ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ, ਤੁਸੀਂ ਵੀ ਚਾਹੁੰਦੇ ਹੋ ਆਪਦੀ ਦੁਕਾਨਦਾਰੀ ਵਾਲਪੇਪਰ ਦੀ ਕੀਤੀ ਜਾਵੇ, ਤਾਂ ਤੁਸੀਂ ਜਿਹੜਾ ਸਾਡਾ ਸਟਾਕ ਹੈਗਾ ਉਹਦੇ ਚੋਂ ਕਿੰਨਾ ਵੀ ਬਾਏ ਕਰੋਗੇ, ਉਹਦੇ ਤੇ ਤੁਹਾਨੂੰ ਐਕਸਟਰਾ ਡਿਸਕਾਊਂਟ ਦਿੱਤਾ ਜਾਊਗਾ।
ਕੋਈ ਤੁਹਾਨੂੰ 15 ਲੱਖ ਨਹੀਂ ਚਾਹੀਦਾ, ਕੋਈ ਤੁਹਾਨੂੰ 20 ਲੱਖ ਨਹੀਂ ਚਾਹੀਦਾ, ਨਾ ਤੁਹਾਨੂੰ 10 ਲੱਖ ਰੁਪਇਆ ਚਾਹੀਦਾ, ਸਿਰਫ 50,000 ਰੁਪਇਆ ਲੈ ਕੇ ਆਓ, ਤੁਸੀਂ ਆਪਣਾ ਨਵਾਂ ਕੰਮ ਸ਼ੁਰੂ ਕਰ ਸਕਦੇ ਹੋ। ਵਾਲਪੇਪਰ ਦਾ ਵੱਡਾ ਫਾਇਦਾ ਕੀ ਹੈਗਾ? ਤੁਸੀਂ ਇੱਥੋਂ ਵਾਲਪੇਪਰ ਲੈ ਕੇ ਜਾਓ, ਜੇ ਤੁਹਾਡੇ ਕੋਈ ਡਿਜ਼ਾਈਨ ਨਹੀਂ ਵਿਕਦਾ ਤੇ ਤੁਹਾਨੂੰ ਇਹ ਟੈਨਸ਼ਨ ਲੈਣ ਦੀ ਲੋੜ ਨਹੀਂ ਬਈ ਹੁਣ ਜਾਵਾਂਗੇ ਕਿੱਥੇ। ਤੁਸੀਂ ਇੱਥੇ ਆ ਜਾਓ, ਇਹ ਵਾਲਪੇਪਰ ਤੁਹਾਨੂੰ ਵਾਪਸ ਕਰ ਜਾਓ, ਬਦਲ ਕੇ ਨਵੇਂ ਲੈ ਜਾਓ, ਤਾਂ ਕਿ ਤੁਹਾਡਾ ਜ਼ੀਰੋ ਜ਼ੀਰੋ ਨੁਕਸਾਨ ਆ।
ਭਾਜੀ ਵਾਲਪੇਪਰ ਆਪਣੇ ਕੋਲੇ 200 ਰੁਪਏ ਤੋਂ ਲੈ ਕੇ 65,000 ਰੁਪਏ ਤੱਕ ਰੋਲ ਹੈ, ਜਿੰਨੇ ਵਾਲਾ ਮਰਜ਼ੀ ਲੈ ਲਓ।
ਬਾਈ ਜੀ, ਮੈਨੂੰ ਇਹ ਦੱਸੋ, ਆ ਬੜੇ ਸੋਹਣੇ ਬੜੇ ਸੋਹਣੇ ਲਗਜ਼ਰੀ ਚੀਜ਼ਾਂ ਪਈਆਂ ਹੋਈਆਂ ਆ, ਇਰਿਸਮੈਨ ਪਈ ਆ, ਹੋਰ ਬਹੁਤ ਜ਼ਿਆਦਾ ਬ੍ਰਾਂਡ ਹੈਗੇ, ਦੇਖੋ ਫਲਾਵਰ ਦੇ ਸ਼ੇਡ ਹੈਗੇ ਆ, ਡਾਰਕ ਲਾਈਟ ਕਲਰ ਸਾਰੇ ਹੈਗੇ ਆ। ਇਹਨਾਂ ਦੇ ਮੈਨੂੰ ਰੇਟ ਜ਼ਰੂਰ ਦੱਸ ਦਿਓ ਵੀ ਇਹਨਾਂ 'ਚ ਕੀ ਫਾਇਦਾ, ਤਾਂ ਕਿ ਲੋਕਾਂ ਨੂੰ ਹਰ ਚੀਜ਼ ਕਲੀਅਰ ਹੋਣੀ ਚਾਹੀਦੀ ਆ।
ਇਹ ਨਾ ਜੀ ਸਾਰਾ ਮਾਲ 2100 ਰੁਪਏ ਦਾ ਰੋਲ ਹੈ, ਜਿਹੜਾ ਮਰਜ਼ੀ ਲੈ ਲਓ। ਇਹ 2100 ਰੁਪਏ ਦਾ ਰੋਲ ਆ, ਪਰ ਆਪਾਂ ਦਵਾਂਗੇ 600 ਰੁਪਏ ਦਾ ਰੋਲ।
ਜੀ।
ਅੱਜ ਤੱਕ ਕਸਟਮਰਾਂ ਦੇ ਰਿਵਿਊ ਆ ਜਿਹੜੇ ਬਹੁਤ ਅੱਛੇ ਆ, ਜਿਨ੍ਹਾਂ ਨੂੰ ਅਸੀਂ ਗਿਫਟ ਵੀ ਦਿੱਤੇ ਹੈਗੇ ਆ, ਉਹ ਸਾਰੇ ਮੈਂ ਤੁਹਾਨੂੰ ਸਾਰੀਆਂ ਵੀਡੀਓ ਦਿਖਾਨਾ, ਤੁਸੀਂ ਦੇਖੋ, ਆਪ ਹੀ ਦੇਖੋ ਕਸਟਮਰ ਦੇ ਰਿਵਿਊ।
ਸੋਸ਼ਲ ਮੀਡੀਆ ਤੇ ਤੁਹਾਡੀ ਐਡ ਵੇਖੀ ਜੀ, ਉਹ ਵੇਖ ਕੇ ਅਸੀਂ ਇੱਥੇ ਪਹੁੰਚੇ ਹਾਂ।
ਜੀ ਸਰ, ਜੀ ਸਰ, ਜੀ ਸਰ, ਜੀ ਸਰ,
ਮੋਗੇ ਜੀਰੇ ਤੋਂ ਆਏ ਸਪੈਸ਼ਲ, ਤੇ ਤੁਹਾਡੀ ਡੀਲਿੰਗ ਤੇ ਆਫਰ ਸਾਨੂੰ ਤੇ ਬਾਕੀ ਤੁਹਾਡੀ ਕੁਆਲਿਟੀ ਇਹ ਸਾਨੂੰ ਇੱਕ ਨੰਬਰ ਲੱਗੀ ਹੈ ਜੀ।
Thank you sir. ਜੀ ਸਰ।
ਤੇ ਤੁਹਾਡੀ ਡੀਲਿੰਗ ਵਧੀਆ ਲੱਗੀ। ਇੱਕ ਤੁਹਾਡਾ ਜਿਹੜਾ ਆ ਵੀ ਆਫਰ ਆ ਹਾਂਜੀ, ਪਰਦਿਆਂ ਨਾਲ ਵੀ 10,000 ਦੀ ਸ਼ਾਪਿੰਗ ਤੇ ਤੁਸੀਂ ਪੰਜ ਦਿੰਦੇ ਆ, ਇਹ ਵੀ ਬਹੁਤ ਵਧੀਆ।
ਜੀ, thank you sir. ਜੀ ਜੀ ਸਰ।
ਇਸ ਕੇ ਜੇ ਓਵਰਆਲ ਦੇਖੀਏ ਤਾਂ ਮਾਲ ਕਾਫੀ ਸਸਤਾ ਪੈ ਜਾਂਦਾ।
ਜੀ ਸਰ। ਕਿੱਦਾਂ ਲੱਗੇ ਕਰਟਨਸ?
ਬਹੁਤ ਅੱਛੇ ਕਰਟਨ ਲੱਗੇ ਆ, ਬਹੁਤ ਤੁਹਾਡਾ ਬਿਹੇਵੀਅਰ ਬਹੁਤ ਅੱਛਾ ਲੱਗਾ ਮੈਨੂੰ।
ਬਹੁਤ ਅੱਛੇ ਲੱਗੇ ਜੀ। ਕਿੰਨਵੀਂ ਵਾਰ ਆਏ ਹੋ ਮਾਲ ਲੈਣ ਸਾਡੇ ਤੋਂ?
ਅਸੀਂ ਤੀਜੀ ਚੌਥੀ ਵਾਰ ਆਏ ਹਾਂ।
ਤੀਜੀ ਚੌਥੀ ਵਾਰ ਆਏ ਹੋ। ਸੋ ਹਰ ਵਾਰ ਤੁਹਾਨੂੰ ਮਾਲ ਹੈ ਜਿਹੜਾ ਡਿਸਕਾਊਂਟ ਤੇ ਮਿਲਿਆ?
ਹਾਂਜੀ ਹਾਂ।
ਭਾਜੀ, ਜੇ ਕੋਈ 10,000 ਦੀ ਸ਼ੋਪਿੰਗ ਕਰਦਾ, ਉਹਦੇ ਲਈ ਪਰਦੇ ਫਰੀ ਆ ਪੰਜ, ਸਾਰੇ ਵਧੀਆ ਕੰਪਨੀ ਦੇ ਪਰਦੇ ਆ ਜੀ।
ਜੀ। ਓਕੇ,
ਜੇ ਕੋਈ 20,000 ਦੀ ਸ਼ੋਪਿੰਗ ਕਰਦਾ, ਉਹਦੇ ਲਈ ਇੱਕ 12 ਬਾਏ 12 ਦੇ ਕਮਰੇ ਦਾ ਮੈਟ ਫਰੀ ਹੈ ਜੀ।
ਠੀਕ ਹੈ।
ਤੇ ਜੇ ਕੋਈ 30,000 ਦੀ ਸ਼ੋਪਿੰਗ ਕਰਦਾ ਸਾਡੇ ਕੋਲੋਂ, ਉਹਨੂੰ ਮੈਟ ਤੇ ਪਰਦੇ ਦੋਨੋਂ ਚੀਜ਼ਾਂ ਫਰੀ ਹੈ।
ਦੋਨੋਂ।
ਜੇ ਕੋਈ ਵਰਸਾਚੇ ਦੇ ਸਾਡੇ ਕੋਲੋਂ ਰੋਲ ਲੈਂਦਾ 10, ਕਿਉਂਕਿ ਹੁਣ 4000 ਦਾ ਰੋਲ ਕਰਤਾ ਵਰਸਾਚੇ ਦਾ ਆਪਾਂ।
ਓਕੇ।
ਹਾਂਜੀ, ਜੇ ਕੋਈ ਵਰਸਾਚੇ ਦੇ ਆਪਣੇ ਤੋਂ 10 ਰੋਲ ਲੈਂਦਾ, 40,000 ਦੇ ਬਣੇ। 40,000 ਦੇ ਜੇ ਉਹ ਵਾਲਪੇਪਰ ਲੈਂਦਾ, ਉਹਦੇ ਨਾਲ ਉਹਦਾ ਇੱਕ ਕਮਰਾ 10 ਬਾਏ 10 ਦਾ ਵੁਡਨ ਫਲੋਰ ਫਰੀ।
ਵੁਡਨ ਦੀ ਫਲੋਰ ਪੂਰੀ, ਇਹ ਤਾਂ ਬਹੁਤ ਐਕਸਪੈਂਸਿਵ ਆ ਵੈਸੇ।
ਹਾਂ, ਐਕਸਪੈਂਸਿਵ ਹੈ, ਬਿਲਕੁਲ ਐਕਸਪੈਂਸਿਵ ਹੈ। ਜੇ ਕੋਈ 40,000 ਦਾ ਸਿਰਫ ਵਰਸਾਚੇ ਦਾ ਮਾਲ ਲੈਂਦਾ, ਉਹਨੂੰ ਵੁਡਨ ਫਲੋਰ ਫਰੀ। ਜੇ ਕੋਈ 50,000 ਦਾ ਵਰਸਾਚੇ ਤੋਂ ਇਲਾਵਾ 50,000 ਦਾ ਕੋਈ ਵੀ ਵਾਲਪੇਪਰ ਲੈਂਦਾ, ਉਹਨੂੰ ਵੀ ਵੁਡਨ ਫਲੋਰ ਫਰੀ।
ਇਸ ਕਰਕੇ ਕਹਿੰਦੇ ਛੇਤੀ ਆ ਜਾਓ, ਛੋਟੇ ਛੋਟੇ ਘਰ ਆਪਣੇ ਹੋਟਲਾਂ ਵਰਗੇ ਬਣਾ ਲਓ, ਮਹਿਲਾਂ ਵਰਗੇ ਬਣਾ ਲਓ। ਤੁਹਾਡੇ ਘਰ ਦੇ ਪੀਜੀ, ਹੋਸਟਲ, ਰੈਸਟੋਰੈਂਟ, ਹੋਟਲ ਜਾਂ ਤੁਸੀਂ ਕੁਝ ਵੀ ਬਣਾਉਣਾ ਚਾਹੁੰਦੇ ਹੋ ਤੇ ਆ ਜਾਓ। ਪੂਰੇ ਇੰਡੀਆ 'ਚ ਸਭ ਤੋਂ ਵੱਡਾ ਹੋਲਸੇਲ ਰੇਟਾਂ ਦੇ ਵਾਲਪੇਪਰ ਦੇਣ ਦੀ ਅਸੀਂ ਗਾਰੰਟੀ ਦਿੰਦੇ ਹਾਂ। ਵਾਲਪੇਪਰ ਵੀ ਲਗਜ਼ਰੀ ਦੇਵਾਂਗੇ, ਰੇਟ ਵੀ ਘੱਟ ਦੇਵਾਂਗੇ, ਜਿਹੜੀ ਅਸੀਂ ਲਵਾਈ ਦੇਣ ਤੁਹਾਨੂੰ ਲੇਬਰ ਦੇਵਾਂਗੇ ਉਹ ਵੀ ਸਸਤੀ ਹੋਊਗੀ ਤੇ ਪਲੱਸ ਉਹਦੀ ਅਸੀਂ ਗਰੰਟੀ ਵੀ ਦੇਵਾਂਗੇ ਵੀ ਇੰਨੇ ਟਾਈਮ ਤੱਕ ਜੇ ਤੁਹਾਡਾ ਵਾਲਪੇਪਰ ਲੱਥ ਜਾਂਦਾ, ਉਹ 'ਚ ਕੋਈ ਦਿੱਕਤ ਆਉਂਦੀ, ਫ੍ਰੀ ਦੇ ਵਿੱਚ ਰੀਫਿਲ ਕਰਕੇ ਦੇਵਾਂਗੇ। ਛੇਤੀ ਆ ਜਾਓ, ਬਹੁਤ ਵੱਡਾ ਫਾਇਦਾ। ਮਾਇਆ ਇੰਟੀਰੀਅਰ, Moga ਸ਼ਹਿਰ।